ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਪ੍ਰਭਜੀਤ ਕੌਰ, Lifestyle with Shan Aulakh channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਤੇ ਅੱਜ ਫੇਰ ਇੱਕ ਨਵੀਂ ਵੀਡੀਓ, ਨਵੀਂ ਰੈਮੇਡੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਪਹਿਲੀਆਂ ਜਿੰਨੀਆਂ ਵੀ ਵੀਡੀਓ ਆਈਆਂ, ਤੁਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ thank you so ਮੱਚ ਇੰਨਾ ਪਿਆਰ ਦੇਣ ਵਾਸਤੇ। ਤੇ ਅਗਲੀਆਂ ਆਉਣ ਵਾਲੀਆਂ ਵੀਡੀਓ ਨੂੰ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਪਿਆਰ ਦੇਣਾ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜਿਹੜਾ ਵਾ ਉਹ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਜੇ ਤੁਹਾਡੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਜਿਹੜੀ ਆ ਉਹ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਮੈਂ ਵੀਡੀਓ ਲੈ ਕੇ ਆਈ ਆ ਬਲੈਮਿਸ਼ ਜਿਹੜੀਆਂ ਪਿਗਮੈਂਟੇਸ਼ਨ ਵਾ ਉਹਦੇ ਵਾਸਤੇ। ਕਿਸੇ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਉਹ ਬਲੈਮਿਸ਼ ਦੀ ਪ੍ਰੋਬਲਮ ਤੋਂ, ਝੁਰੜੀਆਂ, ਛਾਈਆਂ, ਇਹਨਾਂ ਦੀ ਪ੍ਰੋਬਲਮ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ। ਕਾਫੀ ਵੀਡੀਓ ਇਹਦੇ ਉੱਤੇ ਮੈਂ ਸ਼ੇਅਰ ਕੀਤੀਆਂ, ਤੁਹਾਨੂੰ ਰੈਮੇਡੀਆਂ ਵੀ ਦਿੱਤੀਆਂ ਨੇ। ਤੇ ਅੱਜ ਮੈਂ ਤੁਹਾਡੇ ਨਾਲ 7 ਟਿਪਸ, 7 ਟਿਪਸ ਜਿਹੜੇ ਸ਼ੇਅਰ ਕਰਾਂਗੀ। ਜੇ ਤੁਸੀਂ ਇਹਨਾਂ ਟਿਪਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਜ਼ਮਾ ਲਓਗੇ ਤਾਂ ਤੁਹਾਡਾ ਜਿਹੜਾ ਫੇਸ ਵਾ ਇੱਕਦਮ ਕਲੀਅਰ ਹੋ ਜਾਏਗਾ ਐਂਡ ਗਲੋਇੰਗ ਹੋ ਜਾਵੇਗਾ। ਮੈਂ ਇਹ ਚੀਜ਼ਾਂ ਆਪਣੀ ਸਕਿਨ ਤੇ ਯੂਜ਼ ਕੀਤੀਆਂ ਕਿਉਂਕਿ ਪ੍ਰੈਗਨੈਂਸੀ ਤੋਂ ਬਾਅਦ, ਆਫਟਰ ਡਿਲੀਵਰੀ ਤੋਂ ਬਾਅਦ ਮੈਂ ਆਪਣੀਆਂ ਇਹ ਫੇਸ ਤੇ ਚੀਜ਼ਾਂ ਜਿਹੜੀਆਂ ਵਾ ਉਹਨਾਂ ਨੂੰ ਕਲੀਅਰ ਕੀਤਾ ਹੈ। ਪ੍ਰੈਗਨੈਂਸੀ ਦੇ ਵਿੱਚ ਮੇਰੇ ਫੇਸ ਤੇ ਵੀ ਇਹ ਸਾਈਡ ਤੇ ਇਹਨਾਂ ਚੀਜ਼ਾਂ ਤੇ ਨੋਜ਼ ਦੇ ਉੱਪਰ ਕਾਫੀ ਮੇਰੇ ਛਾਈਆਂ ਪੈ ਗਈਆਂ ਸੀਗੀਆਂ। ਉਸ ਤੋਂ ਬਾਅਦ ਮੈਨੂੰ ਐਕਨੇ ਦੀ ਪ੍ਰੋਬਲਮ ਸੀਗੀ ਤੇ ਜਿਹੜਾ ਮੇਰਾ ਸਕਿਨ ਵਾ ਉਹਦੇ ਉੱਤੇ ਵਾਈਟ ਵਾਈਟ ਸਪੋਟ ਪੈ ਜਾਂਦੇ ਸੀਗੇ ਤੇ ਸਕਿਨ ਬਹੁਤ ਇੱਕਦਮ ਜਿਹੜੀ ਡਰਾਈ ਹੋ ਗਈ ਸੀਗੀ। ਤੇ ਇਸ ਤੋਂ ਬਾਅਦ ਮੈਂ ਇਹ ਚੀਜ਼ਾਂ ਅਪਣਾਈਆਂ ਨੇ ਜਿਹਦੇ ਨਾਲ ਮੇਰਾ ਫੇਸ ਜਿਹੜਾ ਬਿਲਕੁਲ ਸਾਫ਼ ਹੋ ਗਿਆ ਸੀਗਾ। ਤੇ ਬਾਕੀ ਜੋ ਵੀ ਆ ਹੁਣ ਤੁਹਾਡੇ ਸਾਹਮਣੇ ਹੀ ਆ। ਤੇ ਇਹ ਜਿਹੜੀਆਂ ਸੱਤ ਟਿਪਸ ਵਾ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਜ਼ਮਾ ਲਓਗੇ ਰੋਜ਼ਾਨਾ ਜ਼ਿੰਦਗੀ ਵਿੱਚ, ਤੇ ਤੁਸੀਂ ਜਿਹੜੀ ਤੁਹਾਡੀ ਸਕਿਨ ਵਾ ਇੱਕਦਮ ਸਾਫ਼, ਕਲੀਅਰ, ਗਲੋਇੰਗ ਹੋ ਜਾਏਗੀ। ਪਿਗਮੈਂਟੇਸ਼ਨ ਤੋਂ, ਬਲੈਮਿਸ਼ ਤੋਂ ਤੁਸੀਂ ਇੱਕਦਮ ਜਿਹੜਾ ਵਾ ਛੁਟਕਾਰਾ ਪਾ ਲਓਗੇ। ਤੇ ਜ਼ਿਆਦਾ ਲੰਬੀ ਨਾ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਨੰਬਰ 1 ਟਿਪ ਇਹ ਆ ਕਿ ਤੁਸੀਂ ਕੀ ਕਰਨਾ ਹੈ ਕਿ ਜਦੋਂ ਵੀ ਕੋਈ ਪਾਰਟੀ ਫੰਕਸ਼ਨ ਵਗੈਰਾ ਹੁੰਦਾ ਹੈ ਤੇ ਭੈਣਾਂ ਨੂੰ ਇੱਕੋ ਹੀ ਚੀਜ਼ ਹੁੰਦੀ ਹੈ ਕਿ ਬਲੀਚ ਕਰਵਾ ਲਈਏ। ਪਾਰਲਰ ਤੇ ਜਾਂਦੇ ਨੇ, ਗਲੋ ਚਾਹੁੰਦੇ ਨੇ, ਜਾ ਕੇ ਕਹਿੰਦੇ ਕਿ ਸਾਨੂੰ ਫੇਸ ਸਾਡਾ ਗਲੋਇੰਗ ਚਾਹੀਦਾ ਏ। ਤੇ ਉਹ ਕੀ ਕਰਦੇ, ਪਾਰਲਰ ਵਾਲੇ ਕਹਿੰਦੇ ਕਿ ਸਭ ਤੋਂ ਪਹਿਲਾਂ ਬਲੀਚ ਕਰਵਾ ਲਓ, ਇਹ ਬਲੀਚ, ਉਹ bleach, fruit bleach, gold bleach, ਜੋ ਵੀ ਹੈਗਾ। ਤੇ ਜਿਹੜੀ ਆਪਣੀ ਜਿਨ੍ਹਾਂ ਨੂੰ ਪਿਗਮੈਂਟੇਸ਼ਨ ਦੀ ਪ੍ਰੋਬਲਮ ਆ, ਬਲੈਮਿਸ਼ ਆ, ਛਾਈਆਂ ਨੇ ਜਾਂ ਤੁਹਾਡੇ ਪਿੰਪਲ ਨੇ ਜਿਨ੍ਹਾਂ ਦੇ ਫੇਸ ਦੇ ਉੱਤੇ, ਪਲੀਜ਼ ਜਿਹੜੀ ਆ ਬਲੀਚ ਨੂੰ ਅਵੋਇਡ ਕਰ ਦਿਓ, ਕਿਉਂਕਿ ਬਲੀਚ ਦੇ ਵਿੱਚ ਜਿਹੜੀ ਕਰੀਮ ਆ ਉਹ ਤੇ ਕਹਿ ਦਿੰਦੇ ਵੀ ਇਹ ਹਰਬਲ ਆ। ਹਾਂਜੀ, ਉਹ ਜ਼ਰੂਰ ਹਰਬਲ ਹੋਵੇਗੀ, ਬਟ ਜਿਹੜਾ ਉਹਦੇ ਵਿੱਚ ਐਕਟੀਵੇਟਰ ਹੁੰਦਾ ਉਹ ਫੁੱਲ ਆਫ ਕੈਮੀਕਲ ਹੁੰਦਾ, ਉਹ ਕੈਮੀਕਲਸ ਦੇ ਨਾਲ ਭਰਿਆ ਹੁੰਦਾ ਹੈ। ਤੇ ਇਸ ਕਰਕੇ ਜੋ ਲਗਾਉਂਦੇ ਸਾਰ ਹੀ 5-10 ਮਿੰਟ ਦੇ ਵਿੱਚ ਤੁਹਾਡੇ ਫੇਸ ਤੇ ਵੇਖੋ ਕਿੰਨਾ ਗਲੋ ਆ ਜਾਂਦਾ ਹੈ। ਗਲੋ ਮੀਨਸ ਇਹ ਹੁੰਦਾ ਕਿ ਤੁਹਾਡੀ ਉਹ ਉੱਪਰਲੀ ਜਿਹੜੀ ਸਕਿਨ ਵਾ, ਪਰਤ ਵਾ, ਉਹਨੂੰ ਜਿਹੜਾ ਵਾ ਉਹ ਰਿਮੂਵ ਕਰ ਦਿੰਦਾ ਹੈ। ਤੇ ਉਹਦੇ ਨਾਲ ਜਿਹੜੇ ਤੁਹਾਡੀ ਸਕਿਨ ਵਾ ਉਹ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹਦੇ ਨਾਲ ਇਹ ਆ, ਜਦੋਂ ਤੁਸੀਂ ਫਿਰ ਬਾਅਦ ਵਿੱਚ ਧੁੱਪ ਦੇ ਵਿੱਚ ਜਾਓਗੇ ਤਾਂ ਜਿਹੜੀਆਂ ਤੁਹਾਡੀਆਂ ਉਸ ਟਾਈਮ ਤੇ ਜਿਹੜੀ ਛਾਈਆਂ ਉਹ ਬਿਲਕੁਲ ਜਿਹੜੀਆਂ ਵਾ ਹਲਕੀਆਂ ਹੋ ਜਾਂਦੀਆਂ, ਬਟ ਬਾਅਦ ਵਿੱਚ ਜਦੋਂ ਤੁਸੀਂ ਧੁੱਪ ਵਿੱਚ ਜਾਓਗੇ ਤਾਂ ਵੇਖਿਓ ਤੁਹਾਡੀਆਂ ਉਹ ਹੋਰ ਡਾਰਕ ਹੋ ਕੇ ਉੱਭਰ ਕੇ ਸਾਹਮਣੇ ਆਉਣਗੀਆਂ। ਇਸ ਕਰਕੇ ਪਲੀਜ਼ ਕੈਮੀਕਲ ਵਾਲੀ ਬਲੀਚ ਬੰਦ ਕਰਕੇ ਨੈਚੁਰਲ ਬਲੀਚ, ਜਿਹੜੀ ਕਿ ਟਮਾਟੋ ਦੇ ਨਾਲ, ਪੋਟੈਟੋ ਦੇ ਨਾਲ, ਟਮਾਟਰ, ਆਲੂ, ਨਿੰਬੂ, ਇਹਨਾਂ ਚੀਜ਼ਾਂ ਦੇ ਨਾਲ ਜਿਹੜੀਆਂ ਕਾਫੀ ਮੈਂ ਜਿਹੜੀਆਂ ਵੀਡੀਓ ਸ਼ੇਅਰ ਕੀਤੀਆਂ ਹੋਈਆਂ ਨੇ, ਤੁਸੀਂ ਨੈਚੁਰਲ ਬਲੀਚ ਘਰ 'ਚ ਕਰਨੀ ਸ਼ੁਰੂ ਕਰੋ। ਇਹਦੇ ਨਾਲ ਜਿਹੜੇ ਵਾਲ ਤਾਂ ਜਿਹੜੇ ਆ ਹੇਅਰ ਉਹ ਤਾਂ ਬਰਾਊਨ ਨਹੀਂ ਹੁੰਦੇ, ਬਟ ਤੁਹਾਡੀ ਸਕਿਨ ਟੋਨ ਜਿਹੜੀ ਰੰਗਤ ਵਾ ਉਹ ਨਿਖਰਨੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਚੀਜ਼ਾਂ ਨੂੰ ਫਿਰ ਆਪਣੇ ਜਿਹੜਾ ਵਾ ਉਹ ਜ਼ਿੰਦਗੀ 'ਚ ਅਪਣਾਓ ਤੇ ਇਹ ਕੈਮੀਕਲ ਵਾਲੀ ਜਿਹੜੀ ਬਲੀਚ ਵਾ ਉਹਨੂੰ ਅਵੋਇਡ ਕਰ ਦਿਓ। ਨੰਬਰ 2 ਤੇ ਤੁਸੀਂ ਕੀ ਕਰਨਾ, ਸਕਰਬਿੰਗ। ਤੁਸੀਂ ਸਕਰਬਿੰਗ ਕਈ ਕਰਦੇ ਨੇ ਕਿ ਲੋੜ ਤੋਂ ਬਾਅਦ ਡੇਲੀ ਸਕਰਬ ਕਰਦੇ ਨੇ ਫੇਸ ਤੇ। ਇਹ ਚੀਜ਼ਾਂ ਅਵੋਇਡ ਕਰ ਦਿਓ। ਜਦੋਂ ਅਸੀਂ ਡੇਲੀ ਸਕਰਬ ਕਰਦੇ ਹਾਂ ਕਿ ਉਹ ਸਾਡੀ ਸਕਿਨ ਨੂੰ ਜਿਹੜੀ ਉੱਪਰਲੀ ਪਰਤ ਵਾ ਉਹਨੂੰ ਹਾਰਮ ਕਰਦੀਆਂ ਨੇ, ਉੱਤੇ ਰੈਸ਼ਿਸ਼ ਪੈ ਸਕਦੇ ਨੇ, ਸਕਿਨ ਪਤਲੀ ਹੋ ਜਾਂਦੀ ਹੈ। ਤੇ ਇਸ ਕਰਕੇ ਇਹਦੇ ਨਾਲ ਫਿਰ ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਤੁਸੀਂ ਜਿਹੜੀ ਆ ਉਹ ਜ਼ਿਆਦਾ ਆਪਣੇ ਫੇਸ ਤੇ ਸਕਰਬਿੰਗ ਨਹੀਂ ਕਰਨੀ ਹੈਗੀ। ਇਹ ਨਹੀਂ ਕਿ ਬਿਲਕੁਲ ਨਹੀਂ ਕਰਨੀ, ਕਰੋ, ਵੀਕ ਦੇ ਵਿੱਚ ਇੱਕ ਜਾਂ ਦੋ ਵਾਰ ਸਕਰਬ ਕਰੋ ਤੇ ਉਹ ਵੀ ਬਿਲਕੁਲ ਲਾਈਟ ਜਿਹਾ, ਜੈਂਟਲ ਜਿਹਾ ਸਕਰਬ ਕਰੋ ਤੇ ਉਹਨੂੰ ਜਿਹੜਾ ਵਾ ਇਸ ਤਰੀਕੇ ਦੇ ਨਾਲ ਸਰਕਲ ਮੋਸ਼ਨ ਦੇ ਵਿੱਚ ਰਾਊਂਡ ਰਾਊਂਡ ਘੁਮਾ ਕੇ, ਤੇ ਜਿੰਨਾ ਤੁਹਾਡਾ ਬਲੱਡ ਸਰਕੂਲੇਸ਼ਨ ਜਿਹੜਾ ਵਧੀਆ ਹੋ ਜਾਏ ਤੇ ਉਹਦੇ ਨਾਲ ਸੌਫਟ ਹੱਥਾਂ ਦੇ ਨਾਲ ਜਿਹੜੀ ਆ ਉਹ ਸਕਰਬਿੰਗ ਕਰੋ। ਤੇ ਜ਼ਿਆਦਾ ਤੁਸੀਂ ਸਕਰਬਿੰਗ ਨਹੀਂ ਕਰਨੀ ਹੈਗੀ, ਵੀ ਡੇਲੀ ਬੇਸ ਤੇ ਸਕਰਬਿੰਗ ਨਹੀਂ ਕਰਨੀ ਹੈਗੀ। ਇਹਨੂੰ ਅਵੋਇਡ ਕਰਕੇ ਵੀਕ ਦੇ ਵਿੱਚ ਇੱਕ ਦੋ ਵਾਰੀ ਬਿਲਕੁਲ ਸੌਫਟ ਜੈਂਟਲ ਹੱਥਾਂ ਦੇ ਨਾਲ ਸਕਰਬਿੰਗ ਕਰਨੀ ਹੈ ਤੇ ਇਹਦੇ ਨਾਲ ਤੁਹਾਡਾ ਜਿਹੜਾ ਸਕਿਨ ਵਾ ਉਹ ਟਾਈਟ ਤੇ ਬ੍ਰਾਈਟ ਰਹੇਗੀ। ਤੇ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਇਸ ਤੋਂ ਇਲਾਵਾ ਨੰਬਰ 3 ਤੇ ਤੁਸੀਂ ਕੀ ਕਰਨਾ ਹੈ ਕਿ ਆਪਣੇ ਫੇਸ ਦੇ ਉੱਤੇ ਸਨਸਕਰੀਨ ਜ਼ਰੂਰ ਲਗਾਉਣਾ ਹੈ। ਜਿਸ ਤਰ੍ਹਾਂ ਖਾਣਾ ਪੀਣਾ ਇਹ ਚੀਜ਼ਾਂ ਜ਼ਰੂਰੀ ਨੇ, ਉਸੇ ਤਰੀਕੇ ਦੇ ਨਾਲ ਜਿਹੜੀ ਸਾਡੇ ਸਕਿਨ ਦੇ ਉੱਤੇ ਸਨਸਕਰੀਨ ਲਗਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਸਨਸਕਰੀਨ ਜਿਹੜਾ ਵਾ ਉਹ ਇਹ ਨਹੀਂ ਕਿ ਜਦੋਂ ਤੁਸੀਂ ਬਾਹਰ ਜਾਣਾ ਉਦੋਂ ਹੀ ਲਗਾਉਣਾ, ਜਦੋਂ ਤੁਸੀਂ ਘਰ ਦੇ ਅੰਦਰ ਰਹਿੰਦੇ ਹੋ ਉਦੋਂ ਵੀ ਤੁਹਾਨੂੰ ਸਨਸਕਰੀਨ ਲਗਾਉਣਾ ਬਹੁਤ ਜ਼ਰੂਰੀ ਹੈ। ਤੇ ਇਹ ਚੀਜ਼ਾਂ ਮੈਂ ਜਿਨ੍ਹਾਂ ਦੇ ਛਾਈਆਂ ਨੇ ਜਾਂ ਬਲੈਮਿਸ਼ ਵਾ, ਪਿੰਪਲ ਨੇ, ਐਕਨੇ ਪ੍ਰੋਬਲਮ ਆ, ਉਹਨਾਂ ਵਾਸਤੇ ਕਹਿ ਰਹੀ ਹਾਂ, ਉਹਨਾਂ ਵਾਸਤੇ ਇਹ ਚੀਜ਼ਾਂ ਮਸਟ ਨੇ, ਜ਼ਰੂਰੀ ਨੇ। ਤੇ ਤੁਸੀਂ ਜਿਹੜਾ ਵਾ ਉਹ ਸਨਸਕਰੀਨ ਲਗਾਓ, ਦਿਨ ਦੇ ਵਿੱਚ ਦੋ ਤੋਂ ਤਿੰਨ ਵਾਰੀ ਸਨਸਕਰੀਨ ਲਗਾਓ ਤੇ ਭਰਪੂਰ ਮਾਤਰਾ 'ਚ ਲਗਾਓ, ਕਿਉਂਕਿ ਇਹ ਜਿਹੜੀਆਂ ਸਨ ਰੇਜ਼ ਹੁੰਦੀਆਂ ਨੇ, ਇਹੋ ਹੀ ਜਿਹੜੀਆਂ ਨੇ ਪਿਗਮੈਂਟੇਸ਼ਨ ਛਾਈਆਂ ਦਾ ਕਾਰਨ ਬਣਦੀਆਂ ਨੇ। ਤੇ ਇਸ ਕਰਕੇ ਇਹ ਮੈਂ ਸਾਰੀਆਂ ਚੀਜ਼ਾਂ ਦੱਸ ਰਹੀ ਹਾਂ ਜਿਹੜੀਆਂ ਤੁਸੀਂ ਐਕਸਟਰਨਲ ਬਾਹਰੀ ਤੌਰ ਤੇ ਲਗਾਉਣੀਆਂ ਨੇ। ਤੇ ਵਧੀਆ ਬੈਸਟ ਜਿਹੜਾ ਬ੍ਰਾਂਡ ਦਾ ਤੁਸੀਂ ਸਨਸਕਰੀਨ ਲਗਾਓ, ਨਹੀਂ ਤਾਂ ਤੁਸੀਂ ਹੋਮਮੇਡ ਕੋਈ ਨਾ ਕੋਈ ਰੈਮੇਡੀ ਯੂਜ਼ ਕਰੋ। ਤੇ ਇਸ ਕਰਕੇ ਇਹ ਤੁਹਾਨੂੰ ਸਨ ਰੇਜ਼ ਤੋਂ ਬਚਾਏਗੀ ਤੇ ਇਸ ਕਰਕੇ ਸਨਸਕਰੀਨ ਲਗਾਉਣਾ ਵੀ ਬਹੁਤ ਜ਼ਰੂਰੀ ਹੈ।
ਤਿੰਨ ਜਿਹੜੀ ਟਿਪਸ ਹੋ ਗਈਆਂ। ਚੌਥੀ ਟਿਪ ਇਹ ਆ ਕਿ ਤੁਸੀਂ ਜਿਹੜਾ ਵਾਟਰ ਵਾ ਉਹਨੂੰ ਇਨਟੇਕ ਕਰਨਾ ਹੈ ਭਰਪੂਰ ਮਾਤਰਾ ਵਿੱਚ, ਤਾਂ ਜੋ ਤੁਹਾਡੀ ਜਿਹੜੀ ਆ ਬਾਡੀ ਆ ਡੀਹਾਈਡਰੇਟ ਨਾ ਰਵੇ, ਹਾਈਡਰੇਟ ਰਵੇ। ਤੇ ਤੁਸੀਂ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਪੀਣਾ ਹੀ ਪੀਣਾ ਹੈ। ਹਰ ਅੱਧੇ ਘੰਟੇ ਬਾਅਦ, ਘੰਟੇ ਬਾਅਦ ਤੁਸੀਂ ਇੱਕ ਗਲਾਸ ਪਾਣੀ ਜਿਹੜਾ ਵਾ ਜ਼ਰੂਰ ਲਓ। ਤੇ ਪਾਣੀ ਇਹ ਨਹੀਂ ਕਿ ਇੱਕੋ ਵਾਰੀ ਤੁਸੀਂ ਤਿੰਨ ਚਾਰ ਗਲਾਸ ਪੀ ਲਓ, ਨਹੀਂ, ਪਾਣੀ ਨੂੰ ਥੋੜ੍ਹਾ ਥੋੜ੍ਹਾ ਕਰਕੇ, ਸਿਪ ਸਿਪ ਕਰਕੇ ਤੇ ਬੈਠ ਕੇ ਆਰਾਮ ਦੇ ਨਾਲ ਪਾਣੀ ਪੀਣਾ ਹੈ। ਜ਼ਿਆਦਾ ਪਾਣੀ ਇੱਕਦਮ ਹੀ ਪੀ ਲਓਗੇ ਤਾਂ ਉਹ ਤੁਹਾਨੂੰ ਡਾਈਜੈਸਟ ਨਹੀਂ ਹੋਏਗਾ ਤੇ ਅਸਰ ਕਰਨ ਦੀ ਬਜਾਏ ਤੁਹਾਨੂੰ ਨੁਕਸਾਨ ਪਹੁੰਚਾਏਗਾ। ਤੇ ਇਸ ਕਰਕੇ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਪੀਓ, ਇਹਦੇ ਨਾਲ ਤੁਹਾਡੇ ਫੇਸ ਤੇ ਇੱਕਦਮ ਗਲੋ ਆ ਜਾਵੇਗਾ। ਤੇ ਪਾਣੀ ਪੀਣਾ ਜਿਹੜਾ ਵਾ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹ ਹੋ ਗਈਆਂ ਚਾਰ ਟਿਪ। ਪੰਜਵੀਂ ਟਿਪ ਇਹ ਹੈ ਕਿ ਤੁਸੀਂ ਆਪਣੀ ਸਕਿਨ ਤੇ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ ਹੈ। ਤੁਹਾਡੀ ਸਕਿਨ ਚਾਹੇ ਡਰਾਈ ਹੋਵੇ, ਚਾਹੇ ਤੁਹਾਡੀ ਸਕਿਨ ਜਿਹੜੀ ਆ ਉਹ ਆਇਲੀ ਹੋਵੇ, ਤੁਸੀਂ ਆਪਣੀ ਸਕਿਨ ਨੂੰ ਮੋਇਸਚਰਾਈਜ਼ ਜ਼ਰੂਰ ਕਰਨਾ ਹੈ। ਤੇ ਕਈ ਸਮਝਦੇ ਆ ਕਿ ਸਾਡੇ ਸਕਿਨ ਦੇ ਉੱਤੇ ਤੇ ਸਾਡੀ ਸਕਿਨ ਆਇਲੀ ਆ, ਅੱਗੇ ਐਕਸਟਰਾ ਆਇਲ ਬਹੁਤ ਆ ਤੇ ਅਸੀਂ ਮੋਇਸਚਰਾਈਜ਼ ਨਹੀਂ ਕਰਨਾ। ਨਹੀਂ ਜੀ, ਤੁਸੀਂ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰਨਾ ਹੈ। ਮੋਇਸਚਰਾਈਜ਼ ਕਰਨ ਦੇ ਨਾਲ ਤੁਹਾਡੀ ਸਕਿਨ ਜਿਹੜੀ ਆ ਹੈਲਦੀ ਰਹਿੰਦੀ ਆ ਤੇ ਜਿਹੜੀ ਆ ਇੱਕਦਮ ਜਿਹੜੀ ਆ ਉਹ ਡਰਾਈ ਨਹੀਂ ਹੁੰਦੀ ਹੈਗੀ। ਤੇ ਜਿਹੜਾ ਐਕਸਟਰਾ ਆਇਲ ਵਾ ਉਹ ਤਾਂ ਜਿਹੜਾ ਤੁਹਾਡਾ ਵਾ ਉਹ ਤੁਸੀਂ ਬਾਅਦ ਵਿੱਚ ਕੋਈ ਪੈਕ ਜਾਂ ਫੇਸ ਜਦੋਂ ਤੁਸੀਂ ਵਾਸ਼ ਕਰਦੇ ਹੋ, ਉਹਦੇ ਨਾਲ ਜਿਹੜਾ ਵਾ ਉਹ ਰਿਮੂਵ ਹੁੰਦਾ ਜਾਂਦਾ ਹੈ। ਤੇ ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ, ਤੁਸੀਂ ਆਪਣੇ ਫੇਸ ਦੇ ਉੱਤੇ ਮੋਇਸਚਰਾਈਜ਼ਰ। 6 ਨੰਬਰ ਵਾਲੀ ਜਿਹੜੀ ਟਿਪ ਆ ਉਹ ਸ਼ੇਅਰ ਕਰਾਂਗੀ, ਉਹ ਹੈ ਕਿ ਤੁਸੀਂ ਜਿਹੜਾ ਵਾ ਫਾਸਟ ਫੂਡ ਉਹਨੂੰ ਅਵੋਇਡ ਕਰਨਾ ਹੈ। ਜਦੋਂ ਵੀ ਅਸੀਂ ਕੋਈ ਵੀ ਬਾਹਰਲੀ ਚੀਜ਼, ਤਲਿਆ ਭੁੰਨਿਆ ਅਸੀਂ ਖਾਂਦੇ ਹਾਂ, ਤਾਂ ਉਹ ਸਾਡੇ ਅੰਦਰ ਜਿਹੜਾ ਆਇਲ, ਐਕਸੈਸ ਆਇਲ ਵਾ ਉਹਨੂੰ ਪ੍ਰੋਡਿਊਸ ਕਰਦਾ ਹੈ। ਤੇ ਇਹ ਜਿਹੜਾ ਆਇਲ ਵਾ ਉਹ ਸਾਡੇ ਸਕਿਨ ਦੇ ਉੱਤੇ ਜਿਹੜੇ ਪਿੰਪਲ ਵਾ ਉਹਨਾਂ ਦਾ ਕਾਰਨ ਬਣਦਾ ਹੈ। ਤੇ ਇਸ ਕਰਕੇ ਸਾਨੂੰ ਬਾਹਰ ਦਾ ਤਲਿਆ ਭੁੰਨਿਆ, ਫਾਸਟ ਫੂਡ, ਬਰਗਰ, ਪੀਜ਼ੇ, ਨੂਡਲ, ਇਹਨਾਂ ਚੀਜ਼ਾਂ ਨੂੰ ਅਵੋਇਡ ਕਰਕੇ ਤੁਹਾਨੂੰ ਜਿਹੜਾ ਵਾ ਘਰ ਦਾ ਸਿੰਪਲ ਖਾਣਾ ਉਹ ਖਾਣਾ ਪਵੇਗਾ। ਤੁਸੀਂ ਇਹਦੇ ਵਿੱਚ ਵਿਟਾਮਿਨ ਸੀ ਭਰਪੂਰ ਤੇ ਪ੍ਰੋਟੀਨ ਜਿਹੜਾ ਵਾ ਉਹ ਬਹੁਤ ਹੀ ਹੈਲਪਫੁਲ ਹੈ ਤੁਹਾਡੀ ਸਕਿਨ ਨੂੰ ਨਿਖਾਰਨ ਵਿੱਚ। ਤੇ ਤੁਹਾਨੂੰ ਵਿਟਾਮਿਨ ਸੀ ਤੇ ਪ੍ਰੋਟੀਨ ਭਰਪੂਰ ਜਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਵਿਟਾਮਿਨ ਸੀ ਦੇ ਵਿੱਚ ਜਿਸ ਤਰ੍ਹਾਂ ਲੈਮਨ ਤੁਸੀਂ ਲੈ ਲਓ, ਲੈਮਨ ਵਾਲਾ ਪਾਣੀ ਪੀ ਲਓ, ਪਲੱਸ ਤੁਸੀਂ ਜਿਹੜਾ ਵਾ ਔਰੇਂਜ ਲੈ ਲਓ, ਗਾਵਾ ਲੈ ਲਓ, ਸਬਜ਼ੀਆਂ ਵਿੱਚ ਤੁਸੀਂ ਸ਼ਿਮਲਾ ਮਿਰਚ ਲੈ ਲਓ। ਵਿਟਾਮਿਨ ਸੀ ਭਰਪੂਰ ਜਿਹੜੀਆਂ ਚੀਜ਼ਾਂ ਤੁਹਾਨੂੰ ਖਾਣੀਆਂ ਪੈਣਗੀਆਂ ਤੇ ਇਹਦੇ ਨਾਲ ਤੁਹਾਡਾ ਜਿਹੜੀ ਸਕਿਨ ਵਾ ਉਹ ਇੱਕਦਮ ਗਲੋਇੰਗ ਹੋਏਗੀ ਤੇ ਤੁਹਾਡੇ ਸਕਿਨ ਤੇ ਨਿਖਾਰ ਆਏਗਾ, ਜਿਹੜੀ ਤੁਹਾਡੀਆਂ ਪਿਗਮੈਂਟੇਸ਼ਨ ਵਾ ਉਹਨਾਂ ਨੂੰ ਰਿਮੂਵ ਕਰਨ ਵਿੱਚ ਹੈਲਪ ਕਰੇਗਾ। ਤੇ ਇਹ ਹੋ ਗਿਆ ਤੁਹਾਡਾ ਜਿਹੜਾ ਵਾ ਫੂਡ ਦਾ ਪੋਰਸ਼ਨ। ਤੁਸੀਂ ਫਾਸਟ ਫੂਡ ਨੂੰ ਬਿਲਕੁਲ ਅਵੋਇਡ ਕਰਨਾ ਹੈ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜਿਹੜੀ ਪਿਗਮੈਂਟੇਸ਼ਨ ਦੂਰ ਹੋਣ। ਇਹ ਨਹੀਂ ਕਿ ਤੁਸੀਂ ਖਾਓ ਪੀਓ ਵੀ ਸਭ ਕੁਛ ਤੇ ਉੱਪਰ ਫੇਸ ਤੇ ਲਗਾਓ ਵੀ ਤੇ ਫਿਰ ਤੁਸੀਂ ਕਹੋ ਕਿ ਸਾਨੂੰ ਫਰਕ ਨਹੀਂ ਪਿਆ। ਇਹਨਾਂ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ ਤੇ ਆਪਣੀ ਸਕਿਨ ਵੱਲ ਧਿਆਨ ਦੇ ਕੇ ਤੇ ਇਹ ਹੈਲਦੀ ਚੀਜ਼ਾਂ ਵੱਲ ਧਿਆਨ ਦਿਓ। ਤੇ ਸਭ ਤੋਂ ਲਾਸਟ ਤੇ ਇਹ ਆ ਜੀ DIY remedies, ਜਿਹੜੀਆਂ ਹੋਮਮੇਡ ਰੈਮੇਡੀਜ਼ ਹੁੰਦੀਆਂ ਨੇ, ਘਰ ਦੇ ਬਣਾਏ ਘਰੇਲੂ ਨੁਸਖੇ ਪੈਕ ਹੁੰਦੇ ਨੇ, ਉਹਨਾਂ ਨੂੰ ਯੂਜ਼ ਕਰਨਾ ਸ਼ੁਰੂ ਕਰੋ। ਮੇਰੇ ਚੈਨਲ ਤੇ ਕਾਫੀ ਜਿਹੜੀਆਂ DIY remedies ਹੈਗੀਆਂ ਨੇ, ਬਣਾ ਕੇ ਦੱਸੀਆਂ, ਜਿਹੜੀ ਵੀ ਤੁਹਾਡੇ ਫੇਸ ਤੇ ਸੂਟ ਕਰਦੀ ਆ, ਤੁਸੀਂ ਉਹ ਲਗਾਓ। ਅੱਜ ਮੈਂ ਤੁਹਾਡੇ ਨਾਲ ਇੱਕ ਜਿਹੜੀ ਦੱਸਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਜਿਹੜੀ ਬਲੈਮਿਸ਼ ਦੇ ਉੱਤੇ, ਛਾਈਆਂ ਤੇ ਬਹੁਤ ਹੀ ਜ਼ਿਆਦਾ ਕਾਰਗਰ ਹੈ। ਤੁਸੀਂ ਕੀ ਕਰਨਾ ਹੈ, ਮਲੱਠੀ ਪਾਊਡਰ ਇੱਕ ਚਮਚ ਲੈ ਲੈਣਾ। ਮਲੱਠੀ ਪਾਊਡਰ ਬੈਸਟ ਹੈ। ਕਈ ਕਹਿ ਦਿੰਦੇ ਨੇ ਕਿ ਮਲੱਠੀ ਪਾਊਡਰ ਲਗਾਉਣ ਨਾਲ ਸਾਡਾ ਫੇਸ ਡਾਰਕ ਹੋ ਗਿਆ। ਬਿਲਕੁਲ ਵੀ ਡਾਰਕ ਨਹੀਂ ਹੁੰਦਾ ਹੈਗਾ। ਮੈਂ ਖੁਦ ਯੂਜ਼ ਕਰਦੀ ਹਾਂ, ਤੁਸੀਂ ਦੇਖੋ ਮੇਰਾ ਫੇਸ ਡਾਰਕ ਹੈ? ਮਲੱਠੀ ਪਾਊਡਰ ਲਓ, ਪਲੱਸ ਉਹਦੇ ਵਿੱਚ ਤੁਸੀਂ ਇੱਕ ਚਮਚ ਮਲੱਠੀ ਪਾਊਡਰ ਲਓ, ਇੱਕ ਚਮਚ ਤੁਸੀਂ ਦਹੀਂ ਲਓ, ਦੋ ਚੀਜ਼ਾਂ ਹੋ ਗਈਆਂ। ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਇੱਕ ਚਮਚ ਜਿਹੜਾ ਹਨੀ ਐਡ ਕਰ ਦੇਣਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਇਹਦੇ ਵਿੱਚ ਤੁਸੀਂ ਕੀ ਕਰਨਾ, ਇੱਕ ਚਮਚ ਜਿਹੜਾ ਚੌਲਾਂ ਦਾ ਆਟਾ ਲੈਣਾ ਹੈ। ਚੌਲਾਂ ਦਾ ਆਟਾ ਸਕਿਨ ਨੂੰ ਬ੍ਰਾਈਟ, ਟਾਈਟ ਤੇ ਇਹ ਜਿਹੜਾ ਵਾ ਸ਼ਾਈਨਿੰਗ ਗਲੋ ਦਿੰਦਾ ਹੈ। ਤੇ ਤੁਸੀਂ ਇਹਨਾਂ ਚੌਲਾਂ ਦਾ ਆਟਾ, ਮਲੱਠੀ ਪਾਊਡਰ, ਦਹੀਂ ਤੇ ਸ਼ਹਿਦ, ਇਹਨਾਂ ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਜਿਹੜਾ ਵਾ ਆਪਣੇ ਫੇਸ ਤੇ ਪੈਕ ਬਣਾ ਕੇ ਲਗਾਓ। 15 ਤੋਂ 20 ਮਿੰਟ ਰੱਖੋ, then ਇਹਨੂੰ ਰਿਮੂਵ ਕਰ ਦਿਓ। ਫਿਰ ਦੇਖਿਓ ਤੁਸੀਂ ਆਪਣੇ ਫੇਸ ਤੇ ਨਿਖਾਰ। ਤੇ ਇਹਨੂੰ ਲਗਾਤਾਰ ਤੁਸੀਂ 15 ਦਿਨ ਯੂਜ਼ ਕਰੋ, ਇਹੋ ਹੀ ਪੈਕ 15 ਦਿਨ ਲਗਾਤਾਰ ਯੂਜ਼ ਕਰੋ ਤੇ ਫਿਰ ਦੇਖਿਓ 10 ਦਿਨ ਦੇ ਵਿੱਚ ਤੁਹਾਨੂੰ ਜਿਹੜੀਆਂ ਤੁਹਾਡੀਆਂ ਛਾਈਆਂ ਨੇ ਉਹ ਘਟਣੀਆਂ ਸ਼ੁਰੂ ਹੋ ਜਾਣਗੀਆਂ। ਤੇ ਪਲੱਸ ਆਪਣੀ ਡਾਈਟ ਦਾ ਧਿਆਨ ਰੱਖੋ। ਤੇ ਇਹ ਚੀਜ਼ਾਂ ਤੁਸੀਂ ਯੂਜ਼ ਕਰੋਗੇ ਤੇ ਮੈਂ 100% ਗਰੰਟੀ ਦੇ ਨਾਲ ਤੁਸੀਂ ਆਪ ਮੇਰੇ ਚੈਨਲ ਤੇ ਆ ਕੇ ਇਹ ਚੀਜ਼ ਦਾ ਕਮੈਂਟ ਕਰਕੇ ਦੱਸੋਗੇ ਕਿ ਫੀਡਬੈਕ ਦਿਓਗੇ ਕਿ ਸਾਨੂੰ ਇਸ ਚੀਜ਼ ਦਾ ਬਹੁਤ ਫਰਕ ਪਿਆ। ਤੇ ਜੇ ਤੁਸੀਂ ਇਹਨੂੰ ਬਿਲਕੁਲ ਧਿਆਨ ਦੇ ਨਾਲ, ਬੀ ਕੇਅਰਫੁਲ ਹੋ ਕੇ ਤੁਸੀਂ ਇਹ ਚੀਜ਼ਾਂ ਅਪਣਾਓਗੇ ਤਾਂ ਤੁਹਾਡੀਆਂ ਛਾਈਆਂ, ਬਲੈਮਿਸ਼ ਬਿਲਕੁਲ ਦੂਰ ਹੋਣਗੀਆਂ ਤੇ ਤੁਹਾਡੇ ਪਿੰਪਲ ਵੀ ਰਿਮੂਵ ਹੋਣੇ ਸ਼ੁਰੂ ਹੋਣਗੇ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।